ਇਹ ਤਸਵੀਰਾਂ ਤੁਸੀਂ sriakaltakhtsahib ਨੂੰ ਭੇਜੀਆਂ ਸੀ ਕਿ ਚਿੱਠੀ ਵੀ ਭੇਜੀ ਸੀ, ਥੋੜ੍ਹੀ ਜਿਹੀ ਇਹਦੇ ਬਾਰੇ ਜਾਣਕਾਰੀ ਦਿਓਗੇ? ਕੀ ਚੀਜ਼ ਹੈ, ਕਿਉਂ, ਕੀ ਪ੍ਰੂਫ ਨੇ ਜਿਹੜੇ ਤੁਸੀਂ ਅਕਾਲ ਤਖਤ ਸਾਹਿਬ ਤੱਕ ਪਹੁੰਚਾਏ ਤੇ ਕੋਈ ਕਾਰਵਾਈ ਹੋਈ ਸੀ ਉਦੋਂ ਕਿ ਨਹੀਂ ਹੋਈ ਸੀ?
ਇਹ ਇਹ ਸਾਰੀਆਂ ਫੋਟੋ ਆਪਣੇ ਆਪ ਵਿੱਚ ਖੁਦ ਪ੍ਰੂਫ। ਤੁਸੀਂ ਦੇਖੋ ਕਿ ਜਿਹੜਾ ਹੈਗਾ ਅਮਰਜੀਤ ਸਿੰਘ ਨੇ, ਇਹਨਾਂ ਦੇ ਮੁੰਡੇ ਨੇ, ਪਰਸੂਰਾਮ ਸਿੰਘ ਦਾ ਪਰਿਵਾਰ ਹੈ, ਇਹ ਭਾਈ ਪਰਸੂਰਾਮ ਸਿੰਘ ਖੜੇ ਨੇ, ਨਾਲ ਉਹਨਾਂ ਦੇ ਬੱਚੇ ਖੜੇ ਨੇ, ਭਾਈ ਅਮਰਜੀਤ ਸਿੰਘ ਦੇ ਦੋਵੇਂ ਬੱਚੇ ਨੇ।
ਹੂੰ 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 ਹੂੰ
ਇਹਨਾਂ ਦਾ ਇਹ ਹਾਲ ਹੈ, ਇਹਨਾਂ ਦੇ ਘਰਾਂ 'ਚ ਉਸਤਰੇ, ਇਹਨਾਂ ਦੇ ਘਰਾਂ 'ਚ ਕੈਂਚੀਆਂ, ਇਹਨਾਂ ਦੇ ਘਰਾਂ 'ਚ ਕੇਸ ਕਤਲ ਕਰਨ ਵਾਲੇ ਸਮਾਨ।
ਹੂੰ
ਆਹ ਗੁਰਦਿਆਲ ਸਿੰਘ ਹੈ, ਉਹ ਸਰਕਲ ਕੀਤਾ ਹੋਇਆ ਜਗਨਨਾਥ ਇਹਦਾ ਪਿਤਾ, ਉਹਦੇ ਹੱਥ ਤੇ ਸਰਕਲ ਕੀਤਾ, ਸਿਗਰਟ ਪੀਂਦਾ ਜਾ ਰਿਹਾ, ਛੱਤ ਤੇ ਬਿਨਾਂ ਬਸਤਰਾਂ ਤੋਂ ਫਿਰਦਾ ਪਿਆ।
ਹੂੰ ਹੂੰ ਹੂੰ
ਇਹ ਇਹ ਸਭ ਇਹਨਾਂ ਦੇ ਘਰਾਂ ਵਿੱਚ ਹੈਗਾ।
ਹੂੰ ਹੂੰ
ਇਹਨਾਂ ਨੂੰ ਸਿੱਖੀ ਦਾ ਕੀ ਪਤਾ? ਮੈਂ ਤਾਂ ਇਹਨਾਂ ਤੇ ਡਾਊਟ ਕਰਦਾ ਵੀ ਪਤਾ ਨਹੀਂ ਇਹਨਾਂ ਦੇ ਸਿਰਾਂ ਤੇ ਦਸਤਾਰਾਂ ਦੇ ਥੱਲੇ ਕੇਸ ਵੀ ਹੈਗੇ ਨੇ ਕਿ ਨਹੀਂ ਹੈਗੇ, ਅਸੀਂ ਤਾਂ ਦੇਖੇ ਨਹੀਂ, ਹੋ ਸਕਦਾ ਹੋਣ ਕਿ ਨਾ ਹੋਣ। ਗੁਰਦਿਆਲ ਸਿੰਘ ਦਾ ਪਿਤਾ ਤੁਸੀਂ ਦੇਖੋ ਰਾਤ ਸਾਰੀ ਸਿਗਰਟਾਂ ਪੀਂਦਾ ਹੋਏਗਾ, ਦਿਨੇ ਸਿਗਰਟਾਂ ਸੁੰਘ ਕੇ ਤੇ ਫਿਰ ਇਹ ਆਪਣੀ ਡਿਊਟੀ ਤੇ ਜਥੇਦਾਰ ਬਣ ਕੇ ਆ ਜਾਂਦਾ ਹੋਏ।
ਹੂੰ
ਇਹ ਤਾਂ ਇਹਨਾਂ ਦੇ ਕੰਮ ਨੇ।
ਹੂੰ
ਜੇ ਕੋਈ ਇਹਦੇ 'ਚ ਗਲਤ ਹੈ ਤਾਂ ਬਾਬਾ ਬਲਦੇਵ ਸਿੰਘ ਮੈਨੂੰ ਚੈਲੰਜ ਕਰ ਦੇਣ ਵੀ ਮੈਂ ਗਲਤ ਕਿਹਾ, ਉਹ ਉਹਨਾਂ ਦਾ ਪਰਿਵਾਰ ਨਹੀਂ।
ਹੂੰ ਹੂੰ
ਪਰਸੂਰਾਮ ਸਿੰਘ ਚੈਲੰਜ ਕਰ ਦੇਣ ਵੀ ਇਹਨਾਂ ਦਾ ਪਰਿਵਾਰ ਨਹੀਂ।
ਹੂੰ ਹੂੰ
ਅਮਰਜੀਤ ਸਿੰਘ ਚੈਲੰਜ ਕਰ ਦੇਵੇ ਕਿ ਇਹਨਾਂ ਦਾ ਇਹ ਪਰਿਵਾਰ ਨਹੀਂ, ਝੂਠੀਆਂ ਫੋਟੋ ਨੇ।
ਹੂੰ ਨਹੀਂ, ਪਰ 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 ਗਿਆਨੀ ਜੀ ਉਹ ਤਾਂ ਕਹਿਣਗੇ ਨਾ ਵੀ ਅਸੀਂ ਤਾਂ ਗੁਰਸਿੱਖ ਹੈਗੇ ਨਾ, ਅਸੀਂ ਅੰਮ੍ਰਿਤਧਾਰੀ ਹਾਂ, ਪਰਿਵਾਰ ਹੁੰਦਾ ਤਾਂ ਹੋਈ ਜਾਵੇ।
ਦੇ ਦੇਖੋ, ਜੇ ਪਰਿਵਾਰ ਇਸ ਤਰ੍ਹਾਂ ਕਦ ਕਿਵੇਂ ਹੋ ਸਕਦਾ? ਜਿਹਨੇ ਤਖਤ ਸਾਹਿਬ ਦਾ ਪੰਜ ਪਿਆਰਾ ਲੱਗਣਾ, ਉਹਦਾ ਪਰਿਵਾਰ ਸਿੱਖ ਨਹੀਂ ਚਾਹੀਦਾ?